ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ, ਉਪ ਰਾਸ਼ਟਰਪਤੀ ਕਮਲਾ ਹੈਰਿਸ ਚੋਣ ਦਿਨ ਤੋਂ ਮਹੀਨੇ ਪਹਿਲਾਂ ਡੈਮੋਕ੍ਰੈਟਿਕ ਟਿਕਟ ਤੇ ਰਾਸ਼ਟਰਪਤੀ ਜੋ ਬਾਈਡਨ ਦੀ ਥਾਂ ਲੈਣ ਤੋਂ ਬਾਅਦ ਚੱਲ ਰਹੇ ਸਾਥੀ ਵਿਮ ਵਾਲਜ਼ ਨਾਲ ਵਾਈਟ ਹਾਊਸ ਵਿੱਚ ਬੋਲੀ ਲਗਾ ਰਹੀ ਹੈ। ਤਾਜ਼ੇ POll ਸੁਝਾਅ ਦੇ ਰਹੇ ਨੇ ਕਿ ਹੈਰਿਸ ਤੇ ਟਰੰਪ ਵਿੱਚ ਵੱਡਾ ਪਾੜਾ ਪੈਂਦਾ ਨਜ਼ਰ ਆ ਰਿਹਾ। ਪੇਂਡੂ ਸ਼ਹਿਰੀ ਉਪਨਗਰੀਆਂ ਵੰਡ ਜਿੱਥੇ ਕਿਤੇ ਨਾ ਕਿਤੇ ਮਜ਼ਬੂਤ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਵੇਂ ਕਿ ਡੋਨਲਡ ਟਰੰਪ ਨੇ ਪੈਂਸਿਲਵੇਨੀਆ ਵੱਲ ਆਪਣਾ ਧਿਆਨ ਖਿੱਚਿਆ। ਬਾਈਡਨ ਤੇ ਹੈਰਿਸ ਨੇ ਕੱਲ੍ਹ ਜਿੱਥੇ ਪਿਟਸਬਰਗ ਵਿੱਚ ਇਕੱਠੇ ਰੈਲੀ ਕੀਤੀ, ਜਦੋਂ ਕਿ ਆਜ਼ਾਦ ਉਮੀਦਵਾਰ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਅਗਸਤ ਵਿੱਚ ਆਪਣੀ ਰਾਸ਼ਟਰਪਤੀ ਚੋਣ ਮੁਹਿੰਮ ਨੂੰ ਮੁਲਤਵੀ ਕਰ ਦਿੱਤਾ ਤੇ ਟਰੰਪ ਦਾ ਸਮਰਥਨ ਕੀਤਾ ਸੀ। ਅਜੇ ਤੱਕ ਕੋਈ ਵੀ ਸਪਸ਼ਟ ਪ੍ਰਭਾਵ ਨਹੀਂ ਹੋਇਆ, ਕਿਸੇ ਵੀ ਉਮੀਦਵਾਰ ਨੂੰ ਸਮਰਥਨ ਵਿੱਚ ਕਾਫੀ ਵਾਧਾ ਨਹੀਂ ਮਿਲਿਆ। ਉੱਥੇ ਹੀ ਜੋ ਐਗਜ਼ਿਟ POll ਬਣ ਕੇ ਨਿਕਲ ਕੇ ਸਾਹਮਣੇ ਆ ਰਹੇ ਨੇ, ਉਸ ਵਿੱਚ ਹੈਰਿਸ ਨੇ ਜਿੱਥੇ ਪੰਜ ਸੌ ਤੀਹ ਐਟ ਦੁਆਰਾ ਇੱਕ ਰਾਸ਼ਟਰੀ POll ਤੋਂ ਤਾਜ਼ਾ ਔਸਤ ਵਿੱਚ ਟਰੰਪ ਤੋਂ ਤਿੰਨ ਪੁਆਇੰਟ ਤਿੰਨ ਅੰਕ ਦੀ ਜਿੱਥੇ ਬੜ੍ਹਤ ਹਾਸਲ ਕੀਤੀ ਹੈ, ਔਸਤਨ ਹੈਰਿਸ ਰਾਸ਼ਟਰੀ ਚੋਣਾਂ ਵਿੱਚ ਟਰੰਪ ਤੋਂ ਮਾਮੂਲੀ ਤੌਰ ਤੇ ਅੱਗੇ ਹੈ। ਹਾਲਾਂਕਿ ਸਵਿੰਗ ਰਾਜਾਂ ਵਿੱਚ ਵਿਭਿੰਨਤਾ ਨਾਲ ਦੌੜ ਤੰਗ ਦੀ ਬਣੀ ਹੋਈ ਹੈ। ਹਾਲਾਂਕਿ ਐਕਟਿਵ ਵੋਟ ਦੁਆਰਾ ਦੋ ਸਤੰਬਰ ਤੱਕ ਦੇ ਇੱਕ ਨਵੇਂ POll ਵਿੱਚ ਪੰਜ ਪੁਆਇੰਟਾਂ ਦੀ ਬੜ੍ਹਤ ਦੇ ਹਫ਼ਤਿਆਂ ਤੋਂ ਬਾਅਦ ਹੈਰਿਸ ਦੀ ਲੀਡ ਸਿਰਫ ਇੱਕ ਪੁਆਇੰਟ ਛੇ ਪ੍ਰਤੀਸ਼ਤ ਹੈ। ਇੱਕ ਹਜ਼ਾਰ ਸੰਭਾਵਿਤ ਵੋਟਰਾਂ ਦਾ POll ਸਰਵੇ ਚੁਣਿਆ ਜਾਂਦਾ ਕਿਉਂਕਿ ਉੱਤਰਦਾਤਾ ਐਪ ਨੂੰ ਡਾਊਨਲੋਡ ਕਰਨ ਅਤੇ ਯੋਗਦਾਨ ਪਾਉਣ ਵਿੱਚ ਚੋਣ ਕਰਦੇ ਨੇ, ਜਦੋਂ ਕਿ ਟਰੰਪ ਤਰੇਹਠ ਪ੍ਰਤੀਸ਼ਤ ਵੋਟਾਂ ਦੇ ਨਾਲ ਪੇਂਡੂ ਵੋਟਰਾਂ ਨੂੰ ਆਪਣੇ ਵੱਲ ਖਿੱਚ ਰਹੇ ਨੇ। ਹੈਰਿਸ ਸ਼ਹਿਰੀ ਨਿਵਾਸੀ ਅਠਵੰਜਾ ਪ੍ਰਤੀਸ਼ਤ ਅਤੇ ਉਪਨਗਰੀ ਦੇ ਵਿੱਚ ਵੋਟਰ ਛਪੰਜਾ ਪ੍ਰਤੀਸ਼ਤ ਦੋਵਾਂ ਵਿੱਚ ਅੱਗੇ ਚੱਲ ਰਹੇ ਨੇ। ਤੇ ਉਪਨਗਰੀਆਂ ਵਿੱਚ ਵੋਟਰ ਜਿੱਥੇ ਦੋ ਹਜ਼ਾਰ ਸੋਲਾਂ ਵਿੱਚ ਹਿਲਰੀ ਕਲਿੰਟਨ ਨਾਲੋਂ ਟਰੰਪ ਨੂੰ ਚੁਣਿਆ, ਜਦੋਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਬਾਈਡਨ ਨੂੰ ਡੈਮੋਕ੍ਰੇਟ ਦੀ ਲੀਡ ਦੇ ਵਿੱਚ ਬਦਲ ਦਿੱਤਾ। ਸਤਾਈ ਅਗਸਤ ਤੱਕ ਇੱਕ ਹੋਰ ਏ ਬੀ ਸੀ news ਦੇ POll ਦੱਸਦੇ ਨੇ ਕਿ ਅਮਰੀਕੀ ਜਨਤਾ ਸੋਚਦੀ ਹੈ ਕਿ ਹੈਰਿਸ ਆਪਣੀ ਮੁਹਿੰਮ ਵਿੱਚ ਸਮੁੱਚੇ ਤੌਰ ਤੇ ਵਧੀਆ ਕੰਮ ਕਰ ਰਹੀ ਹੈ, ਜਦੋਂ ਕਿ ਟਰੰਪ ਲਾਲ ਰੰਗ ਦੇ ਵਿੱਚ ਰੰਗਿਆ ਹੋਇਆ ਹੈ। POll ਇਸ ਦਾ ਵੀ ਸੁਝਾਅ ਦਿੰਦਾ ਕਿ ਟਰੰਪ ਸਮਰਥਕਾਂ ਦਾ ਇੱਕ ਤਿਹਾਈ ਇਕੱਤੀ ਪ੍ਰਤੀਸ਼ਤ ਆਪਣੀ ਪਸੰਦ ਬਾਰੇ ਰਿਜ਼ਰਵੇਸ਼ਨ ਰੱਖਦੇ ਨੇ। ਇਹ ਰਿਜ਼ਰਵੇਸ਼ਨ ਅਠਾਰਾਂ ਪ੍ਰਤੀਸ਼ਤ ਦੇ ਨਾਲ ਕਮਲਾ ਹੈਰਿਸ ਦਾ ਸਮਰਥਨ ਕਰਨ ਵਾਲੇ ਲੋਕਾਂ ਦੀ ਗਿਣਤੀ ਤੋਂ ਦੁੱਗਣਾ।
ਤੇ ਹੈਰਿਸ ਨੂੰ ਡੈਮੋਕ੍ਰੈਟਿਕ ਸਮਰਥਕਾਂ ਵਿੱਚ ਵਿਸ਼ਵਾਸ ਦੇ ਅੰਦਰ ਸੁਧਾਰ ਹੋਇਆ ਪ੍ਰਤੀਤ ਹੁੰਦਾ, ਕਿਉਂਕਿ ਜੁਲਾਈ ਵਿੱਚ ਉਸ POll ਵਿੱਚ ਪਾਇਆ ਗਿਆ ਕਿ ਬਾਈਡਨ ਦੇ ਚੌਂਤੀ ਪ੍ਰਤੀਸ਼ਤ ਸਮਰਥਕਾਂ ਨੂੰ ਉਸ ਦੀ ਉਮੀਦਵਾਰੀ ਬਾਰੇ ਰਿਜ਼ਰਵੇਸ਼ਨ ਸੀ। ਜੁਲਾਈ ਵਿੱਚ ਸਿਰਫ ਚੌਂਤੀ ਪ੍ਰਤੀਸ਼ਤ ਬਾਈਡਨ ਵੋਟਰਾਂ ਉਸ ਨੂੰ ਉਸ ਦੀ ਉਮੀਦਵਾਰੀ ਤੇ ਜ਼ੋਰਦਾਰ ਸਮਰਥਨ ਕੀਤਾ, ਜਦੋਂ ਕਿ ਸੱਠ ਪ੍ਰਤੀਸ਼ਤ ਹੁਣ ਹੈਰਿਸ ਦਾ ਜ਼ੋਰਦਾਰ ਸਮਰਥਨ ਕਰ ਰਹੇ ਨੇ। ਹਾਲਾਂਕਿ ਪੰਜ ਵਿੱਚੋਂ ਇੱਕ ਹੈਰਿਸ ਵੋਟਰ ਮੁੱਖ ਤੌਰ ਤੇ ਦੂਜੇ ਉਮੀਦਵਾਰਾਂ ਲਈ ਨਾਪਸੰਦ ਕਰਨ ਦੇ ਕੰਮ ਕਰ ਰਹੇ ਨੇ, ਜਦੋਂ ਕਿ ਸਿਰਫ ਨੌਂ ਪ੍ਰਤੀਸ਼ਤ ਟਰੰਪ ਸਮਰਥਕ ਐਸਾ ਮਹਿਸੂਸ ਕਰ ਰਹੇ ਨੇ, ਜਦੋਂ ਕਿ ਉੱਨੀ ਤੋਂ ਬਾਈ ਅਗਸਤ ਤੱਕ ਡੀ ਐਨ ਸੀ ਨੇ ਹੈਰਿਸ ਟਰੰਪ ਦੇ ਸਮੁੱਚੇ ਵਿਭਾਜਨ ਵਿੱਚ ਥੋੜ੍ਹਾ ਜਿਹਾ ਨੁਕਸਾਨ ਕੀਤਾ। ਦੋਵਾਂ ਉਮੀਦਵਾਰਾਂ ਦੇ ਸਮਰਥਨ ਵਿੱਚ ਕਿਤੇ ਨਾ ਕਿਤੇ ਇੱਕ ਵੱਡਾ ਪਾੜਾ ਪੈਂਦਾ ਵੀ ਨਜ਼ਰ ਆ ਰਿਹਾ ਹੈ। ਹੈਰਿਸ ਦਾ ਸਮਰਥਨ ਕਰਨ ਵਾਲੀ ਔਰਤਾਂ ਦੀ ਗਿਣਤੀ ਪ੍ਰੀ ਕਨਵੈਨਸ਼ਨ ਨੰਬਰਾਂ ਤੋਂ ਪਲੱਸ ਤਿੰਨ ਪੁਆਇੰਟ ਤੋਂ ਵੱਧ ਕੇ ਚੁਰੰਜਾ ਪ੍ਰਤੀਸ਼ਤ ਹੋ ਗਿਆ, ਜਦੋਂ ਕਿ ਸਰਵੇਖਣ ਵਿੱਚ ਸਿਰਫ ਇਕਤਾਲੀ ਪ੍ਰਤੀਸ਼ਤ ਔਰਤਾਂ ਨੇ ਟਰੰਪ ਦਾ ਸਮਰਥਨ ਕੀਤਾ। ਹਾਲਾਂਕਿ ਟਰੰਪ ਨੇ ਇਸ ਮਿਆਦ ਵਿੱਚ ਪੁਰਸ਼ਾਂ ਦੇ ਅੰਦਰ ਪਲੱਸ ਪੰਜ ਅੰਕ ਦਾ ਜਿੱਥੇ ਵਾਧਾ ਪ੍ਰਾਪਤ ਕਰ ਲਿੱਤਾ, ਰਿਪਬਲਿਕ ਉਮੀਦਵਾਰ ਦਾ ਸਮਰਥਨ ਕਰਨ ਵਾਲੇ ਇਕਵੰਜਾ ਪ੍ਰਤੀਸ਼ਤ ਪੁਰਸ਼ ਨੇ। POll ਇਹ ਵੀ ਦੱਸਦਾ ਹੈ ਕਿ ਕੈਨੇਡਾ ਦੇ ਬਾਹਰ ਜਾਣ ਵਾਲੇ ਵੋਟਰਾਂ ਦੀ ਬਹੁ ਗਿਣਤੀ ਉਣਾਸਠ ਪ੍ਰਤੀਸ਼ਤ ਹੈ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਟਰੰਪ ਹੈਰਿਸ ਦੀ ਗਿਣਤੀ ਤੇ ਕੋਈ ਪ੍ਰਭਾਵ ਨਹੀਂ ਪਿਆ। ਇਹਨਾਂ ਤਬਦੀਲੀਆਂ ਵਿੱਚ ਚੋਣਾਂ ਦੇ ਅੰਦਰ ਦਿਖਾਈ ਦੇਣ ਵਾਲਾ ਜੋ ਸਮਾਂ ਉਹ ਕਿਤੇ ਨਾ ਕਿਤੇ ਲੱਗਦਾ ਨਜ਼ਰ ਆ ਰਿਹਾ। ਦਾ ਇੰਡੀਪੈਂਡੈਂਟ ਦਾ ਇਹ ਵਿਸ਼ਲੇਸ਼ਣ ਦੱਸਦਾ ਹੈ ਕਿ ਕਿਵੇਂ R F K junior New Mexico ਵਰਗੇ ਰਾਜਾਂ ਦੇ ਅੰਦਰ ਵਧੇਰੇ ਸਮਰਥਨ ਪ੍ਰਾਪਤ ਹੈ ਅਤੇ ਕੁਝ ਛੋਟੀਆਂ ਵੋਟਾਂ ਨੂੰ ਅਜੇ ਖਾਲੀ ਕਰ ਸਕਦਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਐਕਟੀਵੇਟ ਸਤੰਬਰ ਦੋ ਦਾ POll ਦਰਸਾਉਂਦਾ ਕਿ ਟਰੰਪ ਦੇ ਮੁੱਖ ਸਮਰਥਕ ਪੁਰਸ਼ ਵੋਟਰ ਪੈਂਹਠ ਪਲੱਸ ਅਤੇ ਸਫੇਦ ਵੋਟਰ ਜਿਨ੍ਹਾਂ ਕੋਲ ਕਾਲਜ ਦੀ ਪੜ੍ਹਾਈ ਨਹੀਂ ਹੈ। ਹਾਲਾਂਕਿ ਹੈਰਿਸ ਅਤੇ ਟਰੰਪ ਇਸ POll ਵਿੱਚ ਪੰਜਾਹ ਅਤੇ ਚੁਰੰਜਾ ਉਮਰ ਵਰਗ ਦੇ ਅੰਦਰ ਬਰਾਬਰ ਨੇ, ਜੋ ਪਹਿਲਾਂ ਟਰੰਪ ਵੱਲ ਝੁਕਦੇ ਨਜ਼ਰ ਆ ਰਹੇ ਸਨ। ਹੈਰਿਸ ਨੌਜਵਾਨ ਵੋਟਰਾਂ, ਮਹਿਲਾ ਵੋਟਰਾਂ ਅਤੇ ਕਾਲੇ ਵੋਟਰਾਂ ਦੇ ਨਾਲ ਸਭ ਤੋਂ ਵਧੀਆ POll ਕਰਦੀ ਹੈ, ਜਿਨ੍ਹਾਂ ਵਿੱਚ ਹੈਰਿਸ ਨੂੰ ਪਲੱਸ ਬਵੰਜਾ ਅੰਕ ਦੀ ਲੀਡ ਹੈ। ਇਸ ਦੌਰਾਨ ਟਰੰਪ ਨੂੰ ਲੈਟਿਨੋ ਵੋਟਰਾਂ ਦੇ ਨਾਲ ਪਲੱਸ ਛੇ ਦੀ ਅੰਕ ਬੜ੍ਹਤ ਨਜ਼ਰ ਆ ਰਹੀ ਹੈ। ਉੱਥੇ ਆਜ਼ਾਦ ਦੀ ਗੱਲ ਕੀਤੀ ਜਾਵੇ ਤਾਂ ਗਿਆਰਾਂ ਹਜ਼ਾਰ ਪੰਜ ਸੌ ਇੱਕ ਰਜਿਸਟਰਡ ਵੋਟਰਾਂ ਵਿੱਚੋਂ ਇੱਕ ਮਾਈਨਿੰਗ ਕੰਸਲਟ ਮੈਗਾ POll ਦਰਸਾਉਂਦਾ ਹੈ ਕਿ ਸੁਤੰਤਰ ਵੋਟਰ ਵੀ ਹੈਰਿਸ ਵੱਲ ਵਧੇਰੇ ਝੁਕਾਅ ਦੇ ਰਹੇ ਨੇ। ਹਾਲਾਂਕਿ ਭ੍ਰਿਸ਼ਟ ਵੋਟਰ ਸਮੂਹ ਦੇ ਵੱਖ-ਵੱਖ ਸਰਵੇਖਣਾਂ ਵਿੱਚ ਮਹੱਤਵਪੂਰਨ ਅੰਤਰ ਵੀ ਨਜ਼ਰ ਆ ਰਿਹਾ ਹੈ।
ਚੋਣ ਇਸ ਚੋਣ ਦੀ ਅਗਵਾਈ ਕਰਨ ਵਾਲੇ ਹੈਰਿਸ ਜਾਂ ਟਰੰਪ ਲਈ ਆਜ਼ਾਦ ਵੋਟਾਂ ਹਾਸਲ ਕਰਨਾ ਮਹੱਤਵਪੂਰਨ ਹੋਵੇਗਾ। ਇਹ ਕੈਨੇਡੀ ਨੂੰ ਵੋਟ ਪਾਉਣ ਲਈ ਸਭ ਤੋਂ ਵੱਧ ਸੰਭਾਵਿਤ ਸਮੂਹ ਸੀ। ਦਸ ਵਿੱਚੋਂ ਗਿਆਰਾਂ ਆਜ਼ਾਦ ਨੇ ਕਿਹਾ ਕਿ ਉਹ ਤੀਜੀ ਧਿਰ ਦੇ ਉਮੀਦਵਾਰ ਨੂੰ ਵੋਟ ਪਾਉਣਗੇ। ਇਸ ਦੌਰਾਨ ਸਵੇਤਾ ਤੋਂ ਵਿਸ਼ੇਸ਼ ਪੋਲਿੰਗ ਨੇ ਦਿਖਾਇਆ ਕਿ ਵੋਟਰ ਅਜੇ ਵੀ ਆਰਥਿਕਤਾ, ਮਹਿੰਗਾਈ, ਨੌਕਰੀ ਤੇ ਅਪਰਾਧ ਵਰਗੇ ਪ੍ਰਮੁੱਖ ਨੀਤੀਗਤ ਮੁੱਦਿਆਂ ਨੂੰ ਸੰਭਾਲਣ ਦੇ ਲਈ ਰਿਪਬਲਿਕ ਪਾਰਟੀ ਤੇ ਵਧੇਰੇ ਭਰੋਸਾ ਕਰਦੇ ਨੇ।